ਇੱਧਰ ਕਣਕਾਂ, ਇੱਧਰ ਕਣਕਾਂ ਨੀ, ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਦੇ ਵਿੱਚ ਠੇਲਾ ਕਦੋਂ ਖਵਾਵੇਂਗੀ? ਬਣਾ ਕੇ ਭੁੰਨੜ ਕੇ ਗਜਰੇਲਾ ਨੀ ਕਦੋਂ ਖਵਾਵੇਂਗੀ? ਬਣਾ ਕੇ ਮੈਨੂੰ ਗਜਰੇਲਾ ਨੀ ਕਦੋਂ ਖਵਾਵੇਂਗੀ? ਬਣਾ ਕੇ ਮੈਨੂੰ ਗਜਰੇਲਾ ਨੀ ਕਦੋਂ ਖਵਾਵੇਂਗੀ? ਬਣਾ ਕੇ ਕਦੋਂ ਖਵਾਵੇਂਗੀ?
ਅੜੀਏ ਗਜਰੇਲਾ ਨੀ
ਬਣਾ ਕੇ ਨੀਤ ਵਾੜੀ ਅਲਗੇ ਗਜਰੇਲਾ ਨੀ ਕਦੋਂ ਖਵਾਵੇਂਗੀ?
ਸੁਣਨੀ ਬੋਲੀਏ ਨਖਰੇ ਵਾਲੀਏ, ਸੁਣਨੀ ਬੋਲੀਏ ਨਖਰੇ ਵਾਲੀਏ, ਨਖਰੇ ਨਾ ਦਿਖਾ ਨੀ ਜੇ ਤੂੰ ਕੁੜੀਏ ਗਜਰੇਲਾ ਖਾਣਾ, ਨੀ ਜੇ ਤੂੰ ਕੁੜੀਏ ਗਜਰੇਲਾ ਖਾਣਾ, ਪਹਿਲਾਂ ਗਾਜਰਾਂ ਦੇ ਛਲਾ ਨੀ, ਫਿਰ ਤੂੰ ਆਖੇਂਗੀ ਕੱਲੀ ਗਈ ਬੱਬਰ ਚ ਪਾ, ਫਿਰ ਤੂੰ ਆਖੇਂਗੀ ਕੱਲੀ ਗਈ ਬੱਬਰ ਚ ਪਾ ਨੀ, ਫਿਰ ਤੂੰ ਆਖੇਂਗੀ ਕੱਲੀ ਗਈ ਬੱਬਰ ਚ ਪਾ ਨੀ, ਫਿਰ ਤੂੰ ਆਖੇਂਗੀ ਕੱਲੀ ਗਈ ਬੱਬਰ ਚ ਪਾ ਨੀ, ਫਿਰ ਤੂੰ ਆਖੇਂਗੀ ਕੱਲੀ ਗਈ ਬੱਬਰ ਚ ਪਾ ਨੀ, ਫਿਰ ਤੂੰ ਆਖੇਂਗੀ, ਫਿਰ ਤੂੰ ਆਖੇਂਗੀ ਡੋਲੂ ਦੇ ਵਿੱਚ ਪਾਣੀ, ਫਿਰ ਤੂੰ ਆਖੇਂਗੀ ਡੋਲੂ ਦੇ ਵਿੱਚ ਪਾਣੀ, ਫਿਰ ਤੂੰ ਆਖੇਂਗੀ ਡੋਲੂ ਦੇ ਵਿੱਚ ਪਾਣੀ।
ਨੀ ਉਹ ਤਾਂ ਮੈਂ ਆਖੂੰਗੀ, ਘਰ ਵਾਸਤੇ ਵੀ ਦੇਣੀ ਮੈਂ ਤਾਂ ਆਖੂੰਗੀ, ਘਰ ਵਾਲਿਆਂ ਵਾਸਤੇ ਵੀ ਦੇਣੀ ਮੈਂ ਤਾਂ ਆਖੂੰਗੀ।
ਮਾੜੀ ਨੀਤੀ ਆਲਗੇ ਨੀ ਤੂੰ ਵੀ ਕਦੇ ਖਵਾ ਨੀ, ਮਾੜੀ ਨੀਤ ਆਲਗੇ ਨੀ ਤੂੰ ਵੀ ਕਦੇ ਖਵਾ।